ਹੈਲੋ।
ਹਾਂ ਤਜਿੰਦਰ, ਦੱਸ।
ਹੋਰ ਕੀ ਹਾਲ ਚਾਲ ਆ ਜੀਤੇ?
ਠੀਕ ਆ ਭਰਾ।
ਉਹ ਯਾਰ, ਉਦੋਂ ਨਾ ਮੈਂ ਐਵੇਂ ਤੇਰੇ ਤੇ ਗੁੱਸਾ ਕਰਦਾ ਰਿਹਾ। ਮੈਨੂੰ ਨਹੀਂ ਪਤਾ ਕਿ ਤੂੰ ਰਿੰਪੀ ਭੈਣ ਨੂੰ ਖਾਲੀ ਹੱਥ ਨਹੀਂ ਤੋਰਿਆ ਰੱਖੜੀ ਵਾਲੇ ਦਿਨ, 1000 ਰੁਪਈਆ ਦੇ ਕੇ ਤੋਰਿਆ ਸੀ।
ਯਾਰ ਉਹ ਮੇਰੇ ਚਲੋ ਫਰਜ਼ ਬਣਦਾ ਸੀ, ਪਰ ਮੈਂ ਵੀ ਉਦੋਂ ਤੈਨੂੰ ਬਾਰ-ਬਾਰ ਕਿਹਾ ਸੀ ਵੀ ਇੱਕ ਵਾਰੀ ਪੁੱਛ ਲਈ, ਪਰ ਤੂੰ ਮੇਰੀ ਇੱਕ ਨਹੀਂ ਸੁਣੀ ਯਾਰ। ਸੱਸ ਸਾਹਮਣੇ ਮੈਨੂੰ ਵੀ ਕਿੰਨਾ ਕੁਝ ਬੋਲ ਗਿਆ ਤੂੰ।
ਯਾਰ ਮੈਨੂੰ ਇਹੋ ਲੱਗਦਾ ਸੀ ਨਾ ਕਿ ਭੈਣ ਦੀ ਇੱਥੇ ਆ ਕੇ ਬੇਇੱਜ਼ਤੀ ਹੋਈ ਆ ਤੇ ਇੱਥੇ ਮੈਨੂੰ ਤੂੰ ਲਿਆਂਦਾ ਹੈਗਾ, ਹੋਰ ਕੋਈ ਏਡੀ ਵੱਡੀ ਗੱਲ ਨਹੀਂ।
ਚੱਲ ਛੱਡ ਯਾਰ ਇਹਨਾਂ ਗੱਲਾਂ ਨੂੰ, ਹੁਣ ਜੋ ਹੋਣਾ ਹੀ ਹੋ ਗਿਆ।
ਆਹੋ ਯਾਰ, ਫੋਨ ਮੈਂ ਤੈਨੂੰ ਤਾਂ ਕੀਤਾ ਵੀ ਮੈਂ ਨਾ ਤੁਹਾਡੇ ਘਰ ਗਿਆ ਸੀਗਾ ਇੱਕ ਦਿਨ।
ਹੈਂ, ਉਹ ਮੇਰੇ ਘਰ ਗਿਆ ਸੀ ਤੂੰ?
ਹਾਂ।
ਮਿਲਿਆ ਮੰਮੀ ਡੈਡੀ ਨੂੰ?
ਆਹੋ, ਮੰਮੀ ਡੈਡੀ ਨੂੰ ਮਿਲ ਕੇ ਆਇਆ ਸੀਗਾ। ਉਹ ਤੇ ਇਹੋ ਸਮਝੀ ਜਾਣ ਡੇ ਸੀ ਕਿ ਜੀਤਾ ਜਿਹੜਾ ਉਹ ਸਾਨੂੰ ਛੱਡ ਕੇ ਚਲ ਗਿਆ ਵਾ। ਮੈਂ ਉਹਨਾਂ ਨੂੰ ਸੱਚਾਈ ਦੱਸ ਕੇ ਆਇਆ ਵਾਂ ਕਿ ਜੀਤਾ ਵੀ ਮਜਬੂਰੀ 'ਚ ਬੈਠਾ ਵਾ ਉੱਥੇ। ਤੇ ਨਾਲੇ ਮੇਰੀ ਗੱਲ ਸੁਣ, ਤੇਰੇ ਮੰਮੀ ਡੈਡੀ ਇੱਥੇ ਵੀ ਆਏ ਸੀਗੇ ਤੇਰੇ ਸਹੁਰੇ ਘਰ, ਤੇ ਤੂੰ ਕਿੱਥੇ ਸੀਗਾ?
ਯਾਰ ਮੈਨੂੰ ਤੇ ਇਸ ਗੱਲ ਬਾਰੇ ਪਤਾ ਹੀ ਨਹੀਂ ਹੈ ਜਿਹੜੀ ਗੱਲ ਤੂੰ ਕਹਿਣ ਡਿਆ ਵਾਂ ਵੀ ਮੰਮੀ ਡੈਡੀ ਇੱਥੇ ਵੀ ਆਏ ਸੀ। ਉਹ ਜੇ ਇੱਥੇ ਆਏ ਫਿਰ ਇਹਨਾਂ ਨੇ ਮੈਨੂੰ ਮਿਲਣ ਕਿਉਂ ਨਹੀਂ ਦਿੱਤਾ?
ਮੈਨੂੰ ਨਹੀਂ ਉਹ ਪਤਾ ਯਾਰ, ਤੇਰੀ ਮੰਮੀ ਨਾਲ ਮੇਰੀ ਹੁਣੇ ਫੋਨ ਤੇ ਗੱਲ ਹੋਈ ਆ ਤੇ ਉਹ ਕਹਿਣ ਡੇ ਵੀ ਤੇਰੀ ਸੱਸ ਕਹਿੰਦੀ ਵੀ ਜੀਤਾ 3-4 ਦਿਨ ਵਾਸਤੇ ਅੰਮ੍ਰਿਤਸਰ ਗਿਆ ਵਾ। ਗਿਆ ਸੀ ਤੂੰ ਵਾਲਾ ਅੰਮ੍ਰਿਤਸਰ?
ਯਾਰ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜੇ ਵੇਲੇ ਤਿੰਨ ਚਾਰ, ਓਹੋ, ਇਹਨਾਂ ਨੇ ਮੈਨੂੰ ਰਿਪੋਰਟ ਕਰਾਉਣ ਭੇਜਿਆ ਸੀ ਥਾਣੇ ਤੇ ਪਿੱਛੋਂ ਆਏ ਹੋਣੇ ਮੰਮੀ ਡੈਡੀ। ਤੈਨੂੰ ਮੌਕਾ ਮਿਲ ਗਿਆ ਹੋਣਾ ਗੱਲ ਕਰਨ ਦਾ ਮੰਮੀ ਨੂੰ, ਤੇ ਕੋਈ ਗੱਲ ਤੇ ਨਹੀਂ ਕੀਤੀ ਮੰਮੀ ਉਹਨਾਂ ਨੇ ਇਹਨਾਂ ਨੇ?
ਉਹ ਯਾਰ, ਸਾਡੀ ਸੱਸ ਨੇ ਨਾ ਤੇਰੀ ਮੰਮੀ ਦੀ ਬੜੀ ਬੇਇੱਜ਼ਤੀ ਕੀਤੀ ਤੇ ਤੇਰੀ ਮੰਮੀ ਵਾਲੀ ਛੋਟੇ ਹਾਥੀ ਤੇ ਆਏ ਸੀਗੇ ਤੇ ਉਹ ਵੀ ਸ਼ਾਇਦ ਗੱਲਾਂ ਸੁਣਾਈਆਂ ਇਹਨਾਂ ਨੇ।
ਕੀ ਕਰਾਂ ਯਾਰ ਮੈਂ, ਇਹਨਾਂ ਨੇ ਤੇ ਛੱਡਿਆ ਹੀ ਨਹੀਂ ਆ ਕਿਸੇ ਨੂੰ। ਜੇ ਤੇਰੇ ਘਰ ਦੇ ਆਉਂਦੇ ਉਹਨਾਂ ਨੂੰ ਬੋਲਦੇ ਆ, ਮੇਰੇ ਘਰ ਦੇ ਆਉਂਦੇ ਮੈਨੂੰ ਨੂੰ ਬੋਲਦੇ ਆ। ਤੂੰ ਇੱਦਾਂ ਕਰ, ਫੋਨ ਰੱਖ, ਮੇਰੇ ਕੋਲ ਨਹੀਂ ਸਹਿਣ ਹੋਣ ਡਿਆ, ਮੈਂ ਮੰਮੀ ਨਾਲ ਕਰਾਂ ਜਾ ਗੱਲ ਹੁਣੇ।
ਉਹ ਨਹੀਂ, ਮੇਰੀ ਗੱਲ ਸੁਣ, ਤੂੰ ਐਵੇਂ ਬਹੁਤਾ ਤੱਤਾ ਨਾ ਹੋ ਤੇ ਇੱਕ ਗੱਲ ਦਾ ਖਾਸ ਖਿਆਲ ਰੱਖੀ, ਘਰ ਛੱਡ ਕੇ ਨਾ ਜਾਈਂ ਚੰਗਾ ਆਪਣੇ ਸਹੁਰਿਆਂ ਦਾ। ਅਜੇ ਤੈਨੂੰ ਇੱਥੇ ਰਹਿਣ ਦੀ ਲੋੜ ਆ, ਜੇ ਤੂੰ ਵੀ ਛੱਡ ਕੇ ਚੱਲ ਗਿਆ ਤੇ ਸਾਨੂੰ ਗੱਲਾਂ ਕਿੱਦਾਂ ਪਤਾ ਲੱਗਣਗੀਆਂ ਇਹਨਾਂ ਦੀਆਂ? ਤੇ ਇਹ ਗੱਲ ਦਾ ਖਿਆਲ ਰੱਖੀ ਚੰਗਾ।
ਠੀਕ ਆ ਠੀਕ ਆ, ਤੂੰ ਟੈਨਸ਼ਨ ਨਾ ਲੈ, ਬਸ ਫੋਨ ਕੱਟ, ਮੈਨੂੰ ਇੱਕ ਵਾਰ ਮੰਮੀ ਕੋਲ ਪੁੱਛ ਲੈਣ ਦੇ।
ਚੱਲ ਚੰਗਾ। ਹੈਲੋ ਹੈਲੋ, ਕੱਟ ਗਿਆ ਫੋਨ। ਚੱਲ ਦੱਸਣਾ ਵੀ ਤੇ ਜ਼ਰੂਰੀ ਸੀਗਾ, ਉਦਾਂ ਤੇ ਇਹਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਣ ਡਿਆ।
ਚਲੋ ਠੀਕ ਆ, ਫਿਰ ਮੈਂ ਤੁਹਾਨੂੰ ਕਰਾਂਗੀ ਬਾਅਦ ਚ, ਠੀਕ ਆ? ਹਾਂ ਜੀਤੇ, ਦੱਸ ਕੀ ਕਹਿਣ ਡਿਆ ਤੂੰ?
ਦੱਸਣਾ ਮੈਂ ਤੁਹਾਨੂੰ ਕੀ ਆ, ਆਹ ਬੜੀ ਚੰਗੀ ਹਰਕਤ ਕੀਤੀ ਆ ਤੁਸੀਂ। ਮੇਰੇ ਮਾਂ ਪਿਓ ਆਏ, ਕਿੰਨੀ ਬੇਇੱਜ਼ਤੀ ਕਰਕੇ ਤੁਸੀਂ ਉਹਨਾਂ ਦੀ ਕੱਢਿਆ ਵਾ। ਆ ਚੰਗੀ ਗੱਲ ਆ ਤੁਹਾਡੇ ਵਾਸਤੇ?
ਤੇ ਫੇਰ ਆਹੋ ਕੀਤੀ ਆ, ਤੇ ਆਪਣੇ ਮਾਂ ਪਿਓ ਨੂੰ ਸਮਝਾਉਣਾ ਸੀ ਨਾ ਵੀ ਮੂੰਹ ਚੁੱਕ ਕੇ ਇੱਥੇ ਆ ਗਏ ਸੀ ਇੰਨੇ ਸਾਲਾਂ ਬਾਅਦ, ਉਹ ਕੀ ਕਰਨ ਆਏ ਸੀ?
ਤੇ ਕੀ ਨਾਨ ਜਿਨ੍ਹਾਂ ਨੇ ਤੁਹਾਨੂੰ ਪੁੱਤ ਦਿੱਤਾ ਭੁੱਲ ਜਾਣ ਉਹ? ਕੀ ਗੱਲ, ਮੈਂ ਮਰ ਗਿਆ ਵਾਂ? ਜੇ ਮੈਂ ਇੱਥੇ ਆ ਤਾਂ ਉਹਨਾਂ ਨੇ ਇੱਥੇ ਆਉਣਾ ਵਾ। ਇਹ ਤਾਂ ਨਹੀਂ ਨਾ ਕੋਈ ਗੱਲ ਬਣੀ, ਜੇ ਉਹਦਾ ਕੋਈ ਰਿਸ਼ਤੇਦਾਰ ਆਇਆ ਉਹਦੀ ਤੁਸੀਂ ਬੇਇੱਜ਼ਤੀ ਕਰ ਦਿਓ, ਕੋਈ ਮੇਰਾ ਆਉਂਦਾ ਮੇਰੇ ਦੀ ਤੁਸੀਂ ਕਰ ਦਿਓ। ਅਸੀਂ ਕਿੱਥੇ ਜਾਈਏ ਦੱਸੋ?
ਮੇਰੇ ਨਾਲ ਬਕਵਾਸ ਨਾ ਜ਼ਿਆਦਾ ਕਰ, ਠੀਕ ਆ? ਇਹ ਨਾ ਭੁੱਲ ਕਿ ਤੂੰ ਮੇਰੇ ਟੁਕੜਿਆਂ ਤੇ ਪਲਣ ਡਿਆ ਆ, ਠੀਕ ਆ? ਤੇ ਨਾਲੇ ਤੇਰੀ ਵੀਡੀਓ ਵੀ ਮੇਰੇ ਕੋਲ ਆ।
ਕਿਹੜੀ ਵੀਡੀਓ? ਕਿਹੜੀ ਵੀਡੀਓ ਦੀ ਗੱਲ ਕਰਨ ਦੇ ਤੁਸੀਂ? ਉਹ ਜਿੱਥੇ ਫੋਨ ਗਿਆ ਨਾ ਉੱਥੇ ਚਲ ਗਈ ਵੀਡੀਓ। ਤੇ ਆ ਡਰਾਵੇ ਡਰੂਵੇ ਕਿਸੇ ਹੋਰ ਨੂੰ ਦਿਓ ਨਾ, ਮੈਂ ਡਰਨਾ ਜੇ। ਮੇਰੀ ਬੇਇੱਜ਼ਤੀ ਕਰ ਲਓ, ਮੈਂ ਬਰਦਾਸ਼ਤ ਕਰ ਲਾਂਗਾ, ਪਰ ਮੇਰੇ ਘਰਦਿਆਂ ਦੀ ਕੀਤੀ ਮੈਂ ਇੱਕ ਮਿੰਟ ਨਹੀਂ ਬਰਦਾਸ਼ਤ ਕਰਾਂਗਾ।
ਤੈਨੂੰ ਵੇਲੀਆਂ ਖਾਣ ਦੀ ਆਦਤ ਪੈ ਗਈ ਆ ਤੇ ਤੂੰ ਕਿਤੇ ਜਾਣਾ ਨਹੀਂ, ਕੰਮ ਤੂੰ ਕਿਤੇ ਕਰਨਾ ਨਹੀਂ। ਤੇ ਨਾਲੇ ਆਪਣੇ ਮਾਂ ਪਿਓ ਨੂੰ ਸਮਝਾ ਦੀ ਵੀ ਆ ਜਿਹੜਾ ਛੋਟਾ ਹਾਥੀ ਲੈ ਕੇ ਲਾ ਦਿੰਦੇ ਨਾ ਮੇਰੇ ਬੂਹੇ ਅੱਗੇ, ਇਹ ਘੱਟ ਹੀ ਲਾਇਆ ਕਰਨ।
ਨਹੀਂ ਕਿਉਂ, ਮੈਂ ਝੋਲੀ ਚੁੱਕਿਆ? ਮੇਰੇ ਅੱਗੇ ਪਿੱਛੇ ਕੋਈ ਨਹੀਂ। ਉਹ ਜਿਉਂਦੇ ਵਸਦੇ ਰਹਿਣ ਮੇਰੇ ਮਾਂ ਪਿਓ। ਉਹ 25 ਸਾਲ ਮੈਂ ਵਿਹਲੇ ਨੇ ਬਹਿ ਕੇ ਘਰ ਖਾਧੀਆਂ ਨੇ, ਮੈਂ ਕੰਮ ਨਹੀਂ ਕੀਤਾ ਕੋਈ, ਤੇ ਤੁਸੀਂ ਮੈਨੂੰ ਰੋਟੀ ਦੇ ਕੇ ਕੋਈ ਮੇਰੇ ਤੇ ਅਹਿਸਾਨ ਨਹੀਂ ਕੀਤਾ। ਤੁਹਾਡੀ ਕੁੜੀ ਨੂੰ ਆਦਤ ਆ ਵਿਹਲੀਆਂ ਬਹਿ ਕੇ ਖਾਣ ਦੀ, ਤੁਹਾਨੂੰ ਆਦਤ ਆ, ਤੁਹਾਨੂੰ ਡਰਾਈਵਰਾਂ ਦੀ ਲੋੜ ਆ, ਤੁਹਾਨੂੰ ਬੰਦਿਆਂ ਦੀ, ਮੈਨੂੰ ਨਹੀਂ ਲੋੜ। ਜਿੱਥੇ ਮੇਰੇ ਮਾਂ ਪਿਓ ਦੋ ਫੁਲਕੇ ਖਾਂਦੇ ਨਾ, ਉੱਥੇ ਮੈਨੂੰ ਵੀ ਖਵਾ ਦੇਣਗੇ।
ਤੂੰ ਮੈਨੂੰ ਇਹੋ ਜਿਹੇ ਡਰਾਵੇ ਘੱਟ ਹੀ ਦੇ, ਠੀਕ ਆ? ਤੇ ਨਾਲੇ ਨਾ ਆ ਉੱਚੀ ਆਵਾਜ਼ 'ਚ ਗੱਲ ਕਰਨੀ ਬੰਦ ਕਰ ਦੇ, ਤੈਨੂੰ ਮੈਂ ਦੱਸਾਂ।
ਮੈਂ ਤੇ ਇਦਾਂ ਹੀ ਕਰਨੀ ਜੇ, ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਬਾਕੀ ਜੇ ਮੇਰਾ ਪਿਓ ਛੋਟਾ ਹਾਥੀ ਚਲਾਉਂਦਾ ਨਾ, ਆਪਾਂ ਹੱਕ ਦੀ ਕਮਾਣੇ ਤੇ ਹੱਕ ਦੀ ਖਾਂਦੇ ਆ, ਚਾਰ ਬੰਦਿਆਂ 'ਚ ਬਹਿਣ ਖਲੋਣਾ ਆ, ਹੰਕਾਰੇ ਨਹੀਂ ਹੈਗੇ ਅਸੀਂ।
ਉਹ ਚੱਲ ਮੈਨੂੰ ਪਤਾ ਕਿਹੜੀ ਹੱਕ ਦੀ ਖਾਂਦੇ ਆ ਤੁਸੀਂ, ਠੀਕ ਆ? ਤੇ ਮੇਰੇ ਨਾਲ ਬਕਵਾਸ ਕਰਨੀ ਬੰਦ ਕਰ ਲਾ, ਤੈਨੂੰ ਮੈਂ ਦੱਸਾਂ।
ਕੋਈ ਗੱਲ ਨਹੀਂ, ਜੇ ਮੇਰੇ ਮਾਂ ਪਿਓ ਨਾ ਵੜਨਗੇ ਨਾ ਜਿਸ ਘਰ 'ਚ ਮੈਂ ਰਵਾਂਗਾ ਤੇ ਨਾ ਮੇਰੇ ਘਰ ਦੇ ਕਦੀ ਆਉਣਗੇ।
ਉਹ ਮੈਂ ਵੇਖ ਲਾਂਗੀ ਜੋ ਕਰਨਾ ਨਾ ਕਰ।
ਤੁਸੀਂ ਰੱਖੋ ਆਪਣੀਆਂ ਗੜਾ ਗੱਡੀਆਂ ਰੱਖੋ ਆਪਣੀਆਂ, ਲੈ ਜਾਓ ਨਾਲ ਹੀ।
ਅੱਜ ਤੇ ਇਹ ਜ਼ਰੂਰਤ ਤੋਂ ਜ਼ਿਆਦਾ ਹੀ ਬੋਲ ਗਿਆ। ਮੈਨੂੰ ਲੱਗਦਾ ਵੀ ਇਹਦੇ ਦਿਮਾਗ 'ਚ ਕੋਈ ਆਈਡੀਆ ਆ ਗਿਆ ਆ, ਨਹੀਂ ਤੇ ਇਸ ਆਵਾਜ਼ ਵਿੱਚ ਤੇ ਇਹਨੇ ਮੇਰੇ ਨਾਲ ਕਦੀ ਗੱਲ ਕੀਤੀ ਨਹੀਂ। ਤੇ ਜਾਂਦਾ ਜਾਂਦਾ ਗੱਲ ਵੀ ਸਹੀ ਕਰ ਗਿਆ ਵੀ ਹੁਣ ਤੇ ਮੇਰੇ ਕੋਲ ਵੀਡੀਓ ਵੀ ਨਹੀਂ ਹੈਗੀ।
ਹੁਣ ਤੇ ਨੀਤੂ ਕੋਈ ਦਿਮਾਗ ਲਾਉਣਾ ਪੈਣਾ ਆ, ਕੋਈ ਹੋਰ ਸਕੀਮ ਸੋਚਣੀ ਪੈਣੀ ਆ, ਨਹੀਂ ਤੇ ਇਹ ਵੀ ਹੱਥੋਂ ਜਾਂਦਾ ਲੱਗੂਗਾ। ਮੈਂ ਤੇ ਪਰੇਸ਼ਾਨ ਹੋ ਗਈ ਆ, ਕਦੀ ਇਹਦੀਆਂ ਗੱਲਾਂ ਸੁਣਨੀ, ਕਦੀ ਉਹਦੀਆਂ। ਅਜੇ ਪਤਾ ਨਹੀਂ ਇਹਨਾਂ 'ਚ ਕਰਤੂਤ ਹੋਵੇ ਨਾ ਤੇ ਇਹ ਕੀ ਕਰਨ ਮੇਰੇ ਨਾਲ। ਅਜੇ ਤੇ ਮੇਰੇ ਟੁਕੜਿਆਂ ਤੇ ਪਲਣ ਡੇ ਆ। ਵੇਹਨੀ ਆ ਨਾ, ਬੜਾ ਗਿਆ ਆਕੜ ਵਿੱਚ ਵੀ ਹੁਣ ਕੀ ਕਰਦਾ ਆ।
ਮੰਮੀ ਜੀ, ਮਾਫੀ ਦੇ ਦਿਓ ਮੰਮੀ ਜੀ ਮੈਨੂੰ, ਮੈਂ ਗੁੱਸੇ ਗੁੱਸੇ 'ਚ ਜ਼ਿਆਦਾ ਹੀ ਬੋਲ ਬੈਠਾ ਹਾਂ।
ਨਹੀਂ, ਉਹ ਤੇ ਗੱਲ ਤੇਰੀ ਠੀਕ ਆ, ਉੱਥੇ ਤੇ ਬੜਾ ਮੈਂ ਨਾ ਬੁੜਕ ਬੁੜਕ ਗੱਲਾਂ ਕਰਨ ਡਿਆ ਸੀ, ਉਦਾਂ ਹੀ ਕਰ ਹੁਣ ਬੁੜਕ ਬੁੜਕ ਗੱਲਾਂ।
ਉਹ ਮੰਮੀ, ਮੈਨੂੰ ਗੁੱਸਾ ਆ ਗਿਆ ਸੀ ਜਦੋਂ ਮੈਨੂੰ ਮਾੜਾ ਜਿਹਾ ਪਤਾ ਲੱਗਾ ਵੀ ਮੇਰੇ ਮੰਮੀ ਡੈਡੀ ਨਾਲ ਆਹ ਗੱਲਾਂ ਕੀਤੀਆਂ ਤੁਸੀਂ, ਤੇ ਤੁਹਾਨੂੰ ਪਤਾ ਫਿਰ ਮਾਂ ਪਿਓ ਆ, ਹਰ ਬੰਦੇ ਨੂੰ ਗੁੱਸਾ ਆ ਜਾਂਦਾ। ਹੁਣ ਮੈਂ ਤੁਹਾਡੇ ਨਾਲ ਉੱਚੀ ਜ਼ਬਾਨ 'ਚ ਬੋਲਿਆ ਤੇ ਤੁਹਾਨੂੰ ਗੁੱਸਾ ਆਇਆ ਨਾ, ਇਦਾਂ ਹੀ ਹੁੰਦਾ ਮੰਮੀ ਜੀ।
ਨਹੀਂ ਜਾ ਹੁਣ, ਜਾਂਦਾ ਨਹੀਂ, ਮੇਰੇ ਅੱਗੇ ਮੂੰਹ ਲਮਕਾ ਕੇ ਤੇ ਬਹਿ ਗਿਆ ਹੁਣ। ਜੇ ਹੁਣ ਥੋੜੀ ਜਿਹੀ ਵੀ ਸ਼ਰਮ ਹੈਗੀ ਆ ਨਾ ਤੇ ਬੈਗ ਚੁੱਕ ਤੇ ਨਿਕਲਦਾ ਹੋ ਇੱਥੋਂ।
ਉਹ ਮੰਮੀ ਜੀ, ਮੈਂ ਕਿੱਥੇ ਜਾਣਾ ਮੈਨੂੰ ਦੱਸੋ? ਤੁਸੀਂ ਮੈਨੂੰ ਸਾਰਾ ਕੁਝ ਖਾਣ ਪੀਣ ਨੂੰ ਇੱਥੇ ਦੇਣ ਡੇ ਜੇ, ਮੈਂ ਨਹੀਂ ਕਿਤੇ ਜਾਣਾ। ਬਸ ਐਵੇਂ ਗੁੱਸੇ ਗੁੱਸੇ 'ਚ ਮੂੰਹੋਂ ਨਿਕਲ ਗਿਆ। ਚਲੋ ਆਹ ਵੇਖੋ, ਮੈਂ ਤੁਹਾਡੇ ਅੱਗੇ ਹੱਥ ਜੋੜਨਾ, ਅੱਜ ਤੋਂ ਬਾਅਦ ਮੰਮੀ ਜੀ ਇਦਾਂ ਦੀ ਗਲਤੀ ਕਦੀ ਨਹੀਂ ਹੋਊਗੀ, ਪੱਕਾ ਪ੍ਰੋਮਿਸ।
ਜਿੰਨੀ ਦੇਰ ਰਹਿਣਾ ਨਾ ਇੱਥੇ ਰਹੀ ਜਾ, ਪਰ ਰਹਿਣਾ ਤੈਨੂੰ ਮੇਰੇ ਹਿਸਾਬ ਨਾਲ ਪੈਣਾ। ਤੈਨੂੰ ਮੈਂ ਦੱਸਾਂ, ਆ ਜਿਹੜੀ ਮੇਰੇ ਅੱਗੇ ਜ਼ਬਾਨ ਲਾਉਣਾ ਨਾ, ਇਹ ਜ਼ਬਾਨ ਆਪਣੀ ਅੰਦਰ ਰੱਖਿਆ ਕਰ। ਤੈਨੂੰ ਮੈਂ ਦੱਸਾਂ, ਚੰਗਾ ਖਾਣਾ ਚੰਗਾ ਪਾਉਣਾ, ਐਦਾਂ ਦੀ ਐਸ਼ ਨਹੀਂ ਤੈਨੂੰ ਕਿਤੇ ਮਿਲਣੀ।
ਠੀਕ ਆ ਮੰਮੀ, ਨਹੀਂ ਬੋਲਦਾ ਅੱਜ ਤੋਂ।
ਬੋਲੀ ਵੀ ਨਾ ਫਿਰ, ਮੈਂ ਉੱਚੀ ਆਵਾਜ਼ ਵਿੱਚ ਇਹ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੀ ਵੀ ਮੇਰੇ ਅੱਗੇ ਤੂੰ ਬੋਲੇ, ਠੀਕ ਆ?
ਇਹ ਤੇ ਮੰਮੀ ਟਾਈਮ ਆਉਣ ਤੇ ਤੈਨੂੰ ਪਤਾ ਲੱਗਣਾ ਤੇ ਉੱਚੀ ਬੋਲਣਾ ਹੈ ਕਿ ਨੀਵਾਂ ਬੋਲਣਾ ਹੈ। ਇਹਨਾਂ ਹੱਥਾਂ ਨਾਲ ਹੀ ਇੱਕ ਵਾਰੀ ਮਾਫੀ ਨਾ ਨਾ ਮੰਗੀ ਤੂੰ ਤੇ ਫਿਰ ਗੱਲ ਕਰੀਂ। ਕਿੱਦਾਂ ਕਈ ਫੂੰ ਫੂੰ ਕਰਦੀ ਅੰਦਰ। ਇਹ ਮਾਸੀ ਦਾ ਚਮਚਾ ਨਹੀਂ ਲੱਭਾ ਅੱਜ, ਨਾ ਅੰਦਰ ਆ ਤੇ ਨਾ ਬਾਹਰ ਆ। ਅੱਛਾ, ਤੇ ਅਮਰੂਦ ਖਾਏ ਜਾ ਰਹੇ ਨੇ। ਪੁੱਤਰਾ, ਤੈਨੂੰ ਤਾਂ ਮੈਂ ਅੱਜ ਅਮਰੂਦ ਚੰਗੇ ਖਵਾਉਣਾ। ਚੱਲ ਵੀ ਜੀਤਿਆ, ਹੋ ਜਾ ਸ਼ੁਰੂ।
ਮਨਜੋਤ,
ਹਾਂਜੀ ਭਾਜੀ।
ਉਹ ਕੀ ਕਰਨ ਡਿਆ ਤੂੰ ਇੱਥੇ?
ਅਮਰੂਦ ਦੇ ਲਾਉਣ ਅੰਦਰ ਰੋਟੀ ਦੇਈ ਨਾ ਬੰਨ, ਤੇ ਰੋਟੀ ਲਈ ਟਾਈਮ ਲੱਗਣਾ, ਤੇ ਮੈਂ ਕਿਹਾ ਇੱਕ ਅੱਧਾ ਅਮਰੂਦ ਖਾ ਲੈਂਦੇ ਆ।
ਉਹ ਅਮਰੂਦ ਕੱਚੇ ਆ। ਉਹ ਮੇਰੀ ਗੱਲ ਸੁਣ,
ਹਾਂਜੀ।
ਅੱਜ ਤੈਨੂੰ ਬਾਹਰੋਂ ਖਵਾ ਪਿਆ ਕੇ ਲਿਆਉਣਾ। ਉਹ ਘਰ ਦੀਆਂ ਤੇ ਰੋਜ਼ ਹੀ ਖਾਈਦੀਆਂ ਵਾ।
ਨਹੀਂ, ਰੋਟੀ ਬਣਦੀ ਘਰ ਮੈਂ ਕਹਿੰਦਾ।
ਉਹ ਯਾਰ ਰੋਟੀ ਤੇ ਰੋਜ਼ ਖਾਈਦੀ ਹੈ। ਓਏ ਅੱਜ ਕੋਈ ਤੈਨੂੰ ਬਾਜ਼ਾਰੋਂ ਹੋਟਲ ਤੋਂ ਖਵਾ ਕੇ ਲਿਆਉਣਾ, ਜਿਹੜੀ ਘੈਂਟ ਸਬਜ਼ੀ ਕਹੇਗਾ ਨਾ ਉਹੀ ਹਾਜ਼ਰ ਕਰਾਂਗੇ। ਨਾਲੇ ਯਾਰ ਉਦੋਂ ਤੂੰ ਕਹਿਣ ਡਿਆ ਹਨਾ, ਤੇ ਉਦੋਂ ਮੇਰਾ ਮੂਡ ਜਿਹਾ ਨਹੀਂ ਠੀਕ ਹੈਗਾ। ਮੈਂ ਚੱਲ ਅੱਜ ਛੋਟਾ ਭਰਾ ਵਾਂ ਤੂੰ ਮੇਰਾ, ਤੈਨੂੰ ਬਾਹਰੋਂ ਘੁਮਾ ਲਿਆਉਣਾ।
ਚਲੀਏ ਫਿਰ?
ਆਹੋ।
ਮਾਸੀ ਨੂੰ ਕਹਿ ਦਿਓ ਫਿਰ।
ਉਹ ਮਾਸੀ ਨੂੰ ਛੱਡ, ਤੂੰ ਮੇਰੇ ਨਾਲ ਨਾ ਪਹਿਲੇ ਤੂੰ ਰੋਟੀ ਖਾ ਕੇ ਆ, ਮਾਸੀ ਨੂੰ ਬਾਅਦ ਚ ਦੱਸਾਂਗੇ।
ਚਲੀਏ ਫਿਰ?
ਚੱਲ
ਚਲੋ।
ਰੋਲਾ ਨਾ ਪਾ ਕੇ ਜਾਈਂ।
ਕਾਹਤੇ ਜਾਣਾ ਜੇ? ਭਾਜੀ ਵਧੀਆ ਜੀ ਜਗ੍ਹਾ ਤੇ ਖੜੇ ਹੋ।
ਬਹਿ ਸਹੀ ਕਮਾਲ ਜਗ੍ਹਾ ਜਾਣਾ।
ਭਾਜੀ ਗੱਡੀ ਲੈ ਆਂਦੇ ਤੁਸੀਂ।
ਓ ਯਾਰ ਮੇਰੀ ਗੱਲ ਸੁਣ, ਗੱਡੀ ਪਤਾ ਕਿਉਂ ਨਹੀਂ ਲਿਆਂਦੀ? ਏਦਾਂ ਤੇਰੀ ਮਾਸੀ ਨੂੰ ਪਤਾ ਲੱਗ ਜਾਣਾ ਸੀ। ਉਹ ਮੈਂ ਚੱਲ ਦੋਵੇਂ ਭਰਾ ਇਕੱਠੇ ਖਾ ਪੀ ਕੇ ਆਉਂਦੇ ਆ।
ਇਹ ਤੇ ਗੱਲ ਹੈਗੀ ਆ।
ਨਾਲੇ ਮਨਜੋਤ ਮੇਰੀ ਗੱਲ ਸੁਣ, ਇੱਕ ਪਰਦੇ ਵਾਲੀ ਗੱਲ ਤੈਨੂੰ ਪੁੱਛਣੀ, ਉਹ ਗੁੱਸਾ ਨਾ ਕਰੀ, ਪੈਗ ਪੁੱਗ ਲਾ ਲੈਣਾ ਕਿ ਨਹੀਂ?
ਦੱਸੋ। ਉਹ ਨਹੀਂ ਨਹੀਂ ਭਾਜੀ, ਪੈਗ ਪੁੱਗ ਨਹੀਂ ਲਾਇਆ ਕਦੀ ਅਸੀਂ।
ਉਹ ਭਰਾ ਨਹੀਂ ਦੱਸਦਾ ਮਾਸੀ ਨੂੰ।
ਨਾ ਨਾ।
ਮੇਰੀ ਗੱਲ ਸੁਣ, ਜੇ ਲਾ ਲੈਣਾ ਤੇ ਮੈਨੂੰ ਦੱਸ ਦੇ, ਲੈ ਦਾਂਗਾ ਉੱਥੋਂ ਸਮਾਨ ਤੈਨੂੰ।
ਉਹ ਨਹੀਂ ਨਹੀਂ, ਮੈਂ ਨਹੀਂ ਕਦੀ ਲਾਇਆ। ਨਾ ਨਾ ਭਾਜੀ।
ਉਹ ਜਿਹੜੀ ਸੇਵਾ ਤੈਨੂੰ ਮੈਂ ਪੁੱਛਣ ਡਿਆ ਨਾ, ਉਹ ਇਹ ਮਾਸੀ ਨੇ ਥੋੜ੍ਹੀ ਪੁੱਛ ਲੈਣੀ ਆ। ਉਹ ਬੰਦੇ ਹੀ ਬੰਦਿਆਂ ਦੀਆਂ ਰਮਜ਼ਾਂ ਜਾਣਦੇ ਆ। ਉਹ ਬੀਅਰ ਬੂਅਰ ਪੀ ਲਈ, ਗਰਮੀ ਹੈਗੀ ਆ,
ਭਾਜੀ ਫਿਰ ਮਾਸੀ ਨੂੰ ਨਾ ਦੱਸਿਓ।
ਸ਼ਦਾਈ ਆ। ਜੇ ਮਾਸੀ ਨੂੰ ਦੱਸਣਾ ਹੁੰਦਾ ਤਾਂ ਮੈਂ ਤੈਨੂੰ ਪੁੱਛਣਾ ਹੀ ਨਹੀਂ।
ਅਸਲ 'ਚ ਆਇਆ ਮੈਂ ਇੱਥੇ ਇਹੋ ਕੰਮ ਸੀ।
ਉਹ ਤੇਰਾ ਭਲਾ ਹੋ ਜਾਏ। ਅੱਛਾ
ਘਰ ਦੇ ਕੁੱਟਦੇ ਆ ਭਰਾ ਜਦੋਂ ਮੈਂ ਲਾ ਕੇ ਜਾਵਾਂ ਤੇ। ਤੇ ਇੱਥੇ ਮਾਸੀ ਤੈਨੂੰ ਪਤਾ ਕਿ ਮਾਸੀ ਜ਼ਿਆਦਾ ਗੌਰ ਨਹੀਂ ਕਰਦੀ, ਤੇ ਇੱਥੋਂ ਮੈਂ ਇੱਕ ਦੋ ਵਾਰੀ ਪਹਿਲਾਂ ਵੀ ਲਾ ਕੇ ਆਇਆ ਵਾਂ, ਤੇ ਇੱਥੇ ਪਤਾ ਨਹੀਂ ਲੱਗਦਾ ਕਿਸੇ ਨੂੰ। ਤਾਂ
ਤੂੰ ਤਾਂ ਬਾਹਰੋਂ ਬਾਹਰ ਕੰਮ ਕੱਢੀ ਜਾਣ ਡਿਆ ਫਿਰ, ਹੈਂ ਨਿੱਕਾ ਨਿੱਕਾ।
ਦੱਸਿਓ ਨਾ ਕਿਸੇ ਨੂੰ।
ਉਹ ਮੇਰੀ ਗੱਲ ਸੁਣ, ਤੂੰ ਲਾ ਕੇ ਆਰਾਮ ਨਾਲ ਉੱਤੇ ਚੱਲ ਜੀ, ਠੀਕ ਆ?
ਆਹੋ, ਬੀਅਰ ਲੈ ਲਾਂਗੇ।
ਚੱਲ ਚੱਲ ਆ ਜਾ ਭਰਾ। ਮੈਂ ਕਿਹਾ ਫਿਰ ਕਿਤੇ ਮੁੰਡਾ ਨਾਰਾਜ਼ ਹੋ ਕੇ ਨਾ ਜਾਵੇ ਵੀ ਭਾਈ ਇਹਨੇ ਪੁੱਛਿਆ ਨਹੀਂ।
ਨਹੀਂ ਨਹੀਂ, ਮੈਂ ਕਿਹਾ ਦੱਸਿਓ ਨਾ ਬਸ ਕਿਸੇ ਨੂੰ, ਬਾਕੀ ਆਪਣੀ ਖੈਰ ਸਰਿਆ।
ਆਹ ਟੈਨਸ਼ਨ ਨਾ ਲੈ ਤੂੰ,
ਭਰਾ ਘਰ ਦੇ ਕੁੱਟਦੇ ਬੜਾ ਵਾ। ਜਗ੍ਹਾ ਭਾਜੀ ਬੜੀ ਵਧੀਆ ਜੇ।
ਉਹ ਅਸੀਂ ਮਾੜੇ ਆ, ਮਾੜੀ ਜਗ੍ਹਾ ਜਾਈਦਾ ਹੀ ਨਹੀਂ।
ਹਾਂਜੀ, ਚਲੋ ਚਲੋ।
ਆ ਜਾ, ਸਭ ਤੋਂ ਟਾਪ ਦੀ ਜਗ੍ਹਾ ਧਾਰੀਵਾਲ ਦੀ। ਆ ਜਾ ਆ ਜਾ, ਆਓ ਪਰਲੇ ਬੰਨੇ ਬਹਿ।
ਵਾਹਿਗੁਰੂ। ਚੱਲ ਦੱਸ ਫਿਰ ਕਿਹੜੀ ਚੀਜ਼ ਆਰਡਰ ਕਰਾਂ, ਉਹੀ ਮੰਗਾ ਲੈਨੇ ਆ।
ਭਾਜੀ, ਖਾਣ ਪੀਣ ਵਾਲਾ ਤੇ ਪੂਰਾ ਕੰਮ ਟੈਟ ਆ, ਬਸ ਜਿਹੜੀ ਤੁਸੀਂ ਗੱਲ ਰਾਹ 'ਚ ਕੀਤੀ ਨਾ, ਬਸ ਉਹ ਪੂਰੀ ਕਰ ਦਿਓ ਤੇ ਤੁਹਾਡਾ ਧੰਨਵਾਦ ਹੋ ਜਾਊਗਾ।
ਰਾਹ 'ਚ ਕਿਹੜੀ ਗੱਲ ਕੀਤੀ ਮੈਂ? ਉਹ ਅੱਛਾ ਅੱਛਾ, ਉਹ ਟੈਨਸ਼ਨ ਨਾ ਲੈ, ਉਹ ਤੇਰਾ ਮਸਲਾ ਹੁਣੇ ਹੱਲ ਕਰ ਦਿੰਦੇ ਆ। ਤੂੰ ਬਹਿ ਤੇ ਸਮਾਨ ਆਇਆ ਲੈ।
ਲਿਆਓ ਲਿਆਓ। ਮੈਂ ਤੇ ਭਾਈ ਨੇ ਵੀ ਸਮਝਦਾ ਸੀ, ਪਰ ਬੰਦਾ ਕੰਮ ਦਾ ਨਿਕਲਿਆ ਜੀ। ਜੇ ਕਿਤੇ 10 ਦਿਨ ਪਹਿਲਾਂ ਇਹਨਾਂ ਨੇ ਵਕ ਵੀ ਕੱਢੀ ਹੁੰਦੀ ਤੇ ਚੰਗੇ ਥਾਂ ਬਹਿ ਕੇ ਪੀਣੀ ਸੀ। ਮੈਂ ਵੀ ਜਲੂਸ ਹੀ ਕੱਢਿਆ ਸੀ ਆਪਣਾ। ਕਿੱਥੇ ਰਹਿ ਗਿਆ ਵਾ? ਆਇਆ ਨਹੀਂ ਯਾਰ। ਵੇਖੀ ਕਿਤੇ ਛੱਡ ਹੀ ਨਾ ਜਾਏ ਇਕੱਲੇ ਨੂੰ।
ਆ ਗਿਆ ਆ ਗਿਆ ਸਮਾਨ ਤੇਰਾ, ਕਿਆ ਆਰਡਰ ਦੇ ਆਇਆ।
ਆ ਜਾ, ਬਹਿ ਜਾ। ਜਗ੍ਹਾ ਸੋਹਣੀ ਬਣੀ ਉਦਾਂ।
ਲੈ ਬਈ ਆ ਗਿਆ ਇਹ ਸਮਾਨ ਤੇਰਾ। ਆ ਚੱਕ, ਆ ਵੀ ਚੱਕ, ਇਹਨੂੰ ਇੱਥੇ ਰੱਖ ਦੇ।
ਭਾਜੀ, ਆ ਕੀ ਕੀਤਾ ਜੀ? ਆਪਣਾ ਗਲਾ ਤੁਸੀਂ ਮੁੱਦਾ ਮਾਰ ਲਿਆ ਵਾ।
ਉਹ ਯਾਰ ਉਹ ਨਹੀਂ ਗੱਲ, ਮੈਂ ਯਾਰ ਅਸਲ 'ਚ ਪੀਂਦਾ ਹੀ ਨਹੀਂ ਹੈਗਾ, ਮੈਂ ਤੇ ਆਂਡਾ ਮੀਟ ਵੀ ਨਹੀਂ ਖਾਂਦਾ ਆ। ਤੇ ਮੈਂ ਚੱਲ ਤੂੰ ਛੋਟਾ ਭਰਾ ਵਾਂ ਤੇ ਤਾਂ ਕਰਕੇ ਮੈਂ ਤੇਰੀ ਦੀਦ ਕਰਦੀ ਆ ਮਾੜੀ ਜੀ।
ਭਾਜੀ, ਤੁਸੀਂ ਮੈਨੂੰ ਵੀ ਰਹਿਣ ਦੇਣਾ ਜੇ ਤੁਸੀਂ ਆਪ ਨਹੀਂ ਖਾਂਦੇ ਪੀਂਦੇ ਕੁਝ।
ਉਹ ਲਿਆ ਭਰਾ, ਤੂੰ ਸੰਗਦੇ ਰਹਿਣਾ, ਮੈਂ ਪਾ ਦੇਣਾ ਤੈਨੂੰ। ਆ ਚੱਕ।
ਭਾਜੀ, ਵੈਸੇ ਤੁਸੀਂ ਬਹੁਤੇ ਬੰਦੇ ਘੈਂਟ ਜੇ, ਤੁਸੀਂ ਪੂਰੇ ਯਾਰਾਂ ਦੇ ਯਾਰ ਜੇ। ਵੈਸੇ ਬਹੁਤ ਵਧੀਆ ਲੱਗਾ ਮੈਨੂੰ। ਮੈਂ ਤਾਂ ਤੁਹਾਨੂੰ ਵੀ ਮਾੜਾ ਚੰਗਾ ਤੇ ਮਾੜਾ ਸੋਚਦਾ ਰਿਹਾ ਤੁਹਾਡੇ ਬਾਰੇ, ਤੁਹਾਡੇ ਵਰਗਾ ਤਾਂ ਬੰਦਾ ਹੀ ਨਹੀਂ ਹੈਗਾ ਕੋਈ ਇੱਥੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਮੇਰਾ ਛੋਟਾ ਭਰਾ ਆ, ਜਦੋਂ ਤੈਨੂੰ ਲੋੜ ਪਏ ਨਾ ਅੱਧੀ ਜ਼ਬਾਨ ਨਾਲ ਮੈਨੂੰ ਕਹਿ ਤਾ, ਆਪਾਂ ਚੱਕਣਾ ਮੋਟਰਸਾਈਕਲ ਤੇ ਇੱਥੇ। ਉਹ ਨਾਲੇ ਮੇਰੀ ਗੱਲ ਸੁਣ, ਤੇਰੀ ਮਾਸੀ ਨੇ ਸਮਾਨ ਮੰਗਾਇਆ ਮਾੜਾ ਜਿਹਾ ਬਾਜ਼ਾਰੋਂ ਰੋਟੀ ਰੋਟੀ ਦਾ, ਤਾਂ ਮੈਂ 1 ਮਿੰਟ 'ਚ ਆ ਗਿਆ, ਤੂੰ ਲਾ ਪੈਗ ਪੁੱਗ, ਜੇ ਹੋਰ ਕੋਈ ਚਾਹੀਦਾ ਹੋਊਗਾ ਨਾ ਆਰਡਰ ਦੇ ਦੀ, ਪੈਸੇ ਤੇਰਾ ਭਾਈ ਦਊਗਾ, ਠੀਕ ਆ? ਤੈਨੂੰ ਤਾਂ ਪੁੱਤ ਹੁਣ ਮੈਂ ਦੱਸਦਾ ਕਿ ਦੁਨੀਆ ਕਿੱਥੇ ਵਸਦੀ ਹੈ।
ਮੈਨੂੰ ਤੇ ਕਦੇ ਕਦੇ ਆਉਣ ਲੱਗਦਾ ਕਿ ਇਹ ਗਾਣਾ ਮੇਰੇ ਤੇ ਬਣਿਆ ਵਾ। ਖਾਓ ਪੀਓ ਐਸ਼ ਕਰੋ ਮਿੱਤਰੋ।
ਅੱਜ ਤੇ ਮਜ਼ਾ ਹੀ ਆ ਗਿਆ। ਜੀਤੇ ਭਾਈ ਦਾ ਅਹਿਸਾਨ ਨਹੀਂ ਮੈਂ ਸਾਰੀ ਜ਼ਿੰਦਗੀ ਭੁੱਲ ਸਕਦਾ।
ਅਹਿਸਾਨ ਤੇ ਭਾਊ ਹੁਣ ਸਾਰੀ ਜ਼ਿੰਦਗੀ ਨਹੀਂ ਭੁੱਲੇਗਾ ਤੂੰ, ਤੈਨੂੰ ਲੱਗ ਲੋ ਜਾਣੀ ਆ। ਹਾਂ ਸ਼ੇਰਾ,
ਹੂੰ।
ਸੈੱਟ ਆ? ਉਹ ਹੋਰ ਖਾਣਾ ਪੀਣਾ ਕੁਛ ਮੰਗਾਵਾਂ?
ਬਸ, ਧੰਨਵਾਦ।
ਬੀਅਰ ਉਹ?
ਨਹੀਂ, ਬਸ।
ਚੱਲ ਫਿਰ ਉੱਠ ਜਾ, ਮੈਂ ਬਿੱਲ ਕਟਾਵਾਂ। ਹੈਂ। ਆ।
ਭਾਜੀ, ਮੈਂ ਠੀਕ ਲੱਗਦਾ ਨਾ?
ਠੀਕ ਆ, ਵੇਖ ਲਾ ਭਰਾ, ਠੀਕ ਆ ਨਾ? ਨਹੀਂ ਤੇ ਕਾਂਜੀ ਕੁੰਜੀ ਪੀਣੀ?
ਪੂਰਾ ਠੀਕ। ਨਹੀਂ ਨਹੀਂ, ਠੀਕ ਹੈ।
ਆ ਜਾ ਫਿਰ। ਉਹ ਮਾਸੀ ਤੇਰੇ ਨੂੰ ਨਾ ਪਤਾ ਲੱਗ ਜਾਵੇ ਤੂੰ ਦਾਰੂ ਪੀਤੀ, ਮੁੜ ਕੇ ਉਹਨਾਂ ਨੇ ਕਹਿਣਾ ਤੂੰ ਪਿਆਈ ਹੋਣੀ ਆ।
ਭਾਜੀ, ਨਹੀਂ ਪਤਾ ਲੱਗਦਾ, ਮੈਂ ਕਿਹੜੀ ਪਹਿਲੀ ਵਾਰੀ ਪੀਤੀ ਆ।
ਪਰ ਨਾ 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 ਮੇਰਾ ਲੈ ਲਈ ਸਾਹਮਣੇ।
ਨਹੀਂ ਨਹੀਂ, ਚਲੋ ਤੁਸੀਂ ਘਰ, ਮੈਂ ਚਲਾਵਾਂ।
ਉਹ ਨਹੀਂ ਚਲਾਵੇਂ, ਤੂੰ ਆ ਜਾ। ਬਹਿ ਬਹਿ ਮਿੰਟੋ ਮਿੰਟ।